ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Bhag Singh Farm ਤੇ। ਜਿਹੜੇ ਵੀ ਸੱਜਣ ਮਿੱਤਰ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਵੀਡੀਓ ਆ ਸਕੇ ਆਪਣੀ ਨਵੀਂ ਤੋਂ ਨਵੀਂ। ਤੇ ਆਪਣੇ ਤੋਂ ਵੀਡੀਓ ਬਣਵਾਉਣ ਲਈ ਬਾਈ ਜੀ ਆਪਣਾ ਸੰਪਰਕ ਨੰਬਰ ਆ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਅੱਜ ਨਾ ਤੁਹਾਡੇ ਅੱਗੇ ਦੋ ਗਾਵਾਂ ਪੇਸ਼ ਕਰਨ ਜਾ ਰਹੇ ਹਾਂ, ਪੂਰੀਆਂ ਟੌਪ ਦੀਆਂ ਤੇ ਘਰੇਲੂ ਸੱਜਣ ਦੇ ਘਰੋਂ ਨੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੋ ਵੀ ਜਾਣਕਾਰੀ ਹੋ ਮਾਲਕ ਨਾਲ ਸਾਂਝੀ ਕਰ ਦਾਂਗੇ। ਬਾਕੀ ਇੱਕ ਗਾਈ ਬਾਈ ਦੇ ਦੱਸਣ ਮੁਤਾਬਕ ਗੱਭਣਾ, ਕਿੰਨੇ ਟਾਈਮ ਦੀ ਗੱਭਣਾ ਤੇ ਕਿੰਨਾ ਦੁੱਧ ਆ, ਤੇ ਇੱਕ ਤਾਜ਼ੀ ਸੂਈ ਸੱਜਰ ਗਾਂ ਵਿਕਾਊ ਆ। ਤੇ ਟੋਟਲ ਜਾਣਕਾਰੀ ਤੇ ਪਿੰਡ ਬਾਈ ਤੋਂ ਸਾਰਾ ਕੁਝ ਪੁੱਛ ਕੇ ਦੇਵਾਂਗੇ। ਤੇ ਬਾਈ ਜੀ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਵੀਰੇ ਆਪਣਾ ਪਿੰਡ, ਨਾਮ, ਐਡਰੈਸ ਬੋਲ ਦਿਓ।
ਪਿੰਡ ਚ ਆਓ ਆਪਣਾ ਵੀ ਨੇ।
ਪਿੰਡ ਚੌ,
ਹਾਂ, ਨੇੜੇ ਆਪਣੇ ਸੀ ਸ਼ਹੀਦ ਭਗਤ ਸਿੰਘ ਪਾਰਕ ਹੈ ਜੀ।
ਸ਼ਹੀਦ ਭਗਤ ਸਿੰਘ ਪਾਰਕ ਹੈ ਜੀ, ਠੀਕ ਹੈ ਜੀ। ਤੇ ਆਪਣੇ ਕੋਲੇ ਸੰਪਰਕ ਨੰਬਰ ਬੋਲ ਦਿਓ ਕਿਤੇ ਬਾਈ ਜੀ।
ਨੱਬੇ ਚਾਰ ਸਤਾਰਾਂ ਉੱਨੀ ਨੌ ਇਕਹੱਤਰ।
ਉੱਨੀ ਨੌ ਇਕਹੱਤਰ।
ਹੂੰ।
ਆਪਣੇ ਕੋਲ ਅੱਜ ਦੋ ਨਗ ਨੇ ਬਾਈ ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਪਹਿਲੀ ਗਾਂ ਦੀ, ਇਹ ਕਿੰਨਾ ਦੁੱਧ ਆ ਤੇ ਕਿੰਨੇ ਦਿਨ ਦੀ ਸੂਈ ਵੀ ਆ?
ਇਹ ਪਹਿਲਣ ਵੱਛੀ ਹੈ ਬਈ, ਦਸ ਦਿਨਾਂ ਦੀ ਸੂਈ ਹੈ।
ਦਸ ਦਿਨਾਂ ਦੀ ਸੂਈ ਵੀ ਆ,
ਹਾਂ, ਤੇ ਚੌਵੀ ਕਿਲੋ ਤੋਂ ਤਿਆਰ ਹੋਊ ਤੇ ਬਾਈ ਕਿਲੋ ਕੋਈ ਆਪਦਾ ਕੋਈ ਮਰਜ਼ੀ ਤੋੜ।
ਚੌਵੀ ਕਿਲੋ ਦੁੱਧ ਨੈਟ ਤਿਆਰ ਆ, ਕੋਈ ਗੱਲਾਂ ਵਾਲਾ ਨਹੀਂ।
ਹਾਂ, ਨਹੀਂ ਕੋਈ ਗੱਲਾਂ ਨਹੀਂ, ਕੋਈ ਨਹੀਂ, ਜਮਾਂ ਪੋਲੀ ਧਾਰ ਹੈ।
ਪੂਰ ਸ਼ਰਲਾ ਬਾਈ। ਤੇ ਬਾਈ ਜੀ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਬਾਈ ਤੇਈ ਕਿਲੋ ਦੁੱਧ ਹੁਣ ਤਿਆਰ ਆ ਤੇ ਚੌਵੀ ਪੱਚੀ ਕਿਲੋ ਤਾਂ ਮੰਨ ਹੀ ਸਕਦੇ ਹੋ, ਕਹਿੰਦਾ ਕਰ ਹੀ ਜਾਓ। ਪੱਚੀ ਤਾਂ ਹੈ ਕਿ ਬਾਈ ਚੌਵੀ?
ਚੌਵੀ ਕਿਲੋ ਹੈਗਾ। ਹਾਂ ਹਾਂ,
ਚੌਵੀ ਨੈਟ ਆ, ਠੀਕ ਹੈ। ਮਾੜਾ ਜਿਹਾ ਤੋੜ ਕੇ ਦਿਖਾ ਦੇ, ਫਿਕਸ ਲੇਵੇ ਦੀ ਆ ਵੀਰੇ, ਕੋਈ ਮਸਟੈਟਸ ਵਾਲਾ ਲੇਵਾ ਨੀਗਾ, ਪੂਰਾ ਵਧੀਆ ਵੀ ਪਹਿਲਣ ਬਾਈ ਦੇ ਦੱਸਣ ਮੁਤਾਬਕ। ਕਿੰਨੇ ਦਿਨਾਂ ਦੀ ਸੂਆ ਬਾਈ ਇਹਦਾ?
ਇਹ ਦਸ ਕੁ ਦਿਨਾਂ ਦੀ ਸੂਈ ਹੈ ਜੀ।
ਦਸ ਕਿਲੋ ਦਾ ਬੱਸਾ ਮਗਰਾ ਬਾਈ ਦੇ, ਘਰੇਲੂ ਸੱਜਣਾ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਦੁਬਾਰੇ ਫੇਰ ਦੱਸਣ ਜਾ ਰਹੇ ਆ, ਪੂਰੀ ਜਾਨ ਚ ਆ ਬਹਿੜ। ਪਹਿਲਣ ਹੈਗੀ, ਥੋੜੀ ਜਿਹੀ ਡਰਦੀ ਆ ਕੈਮਰੇ ਤੋਂ। ਫਿਕਸ ਲੇਵੇ ਦੀ ਆ, ਪੂਰੀ ਚੋਟੀ ਦੀ ਬਹਿੜ ਆ, ਜਾਨੀ ਕਿ ਦੁੱਧ ਪਾਜੂ ਬਾਈ ਖੁੱਲਾ ਹਨਾ ਯਾਰ, ਪੱਚੀ ਤੋਂ ਪਲੱਸ ਪਾਊਗੀ।
ਹਾਂ, ਦੁੱਧ ਪਾ ਜੂ, ਪਾਊਗੀ ਜਮਾਂ ਬਈ,
ਤੇ ਹੁਣ ਤੁਹਾਡੇ ਦੱਸਣ ਮੁਤਾਬਕ ਚੌਵੀ ਆ,
ਤੀਹ ਦੇ ਨੇੜੇ ਜਾਊ ਜਮਾਂ।
ਤੀਹ ਦੇ ਨੇੜੇ ਵਗ ਜੇ ਤਾਂ ਸੋਨੇ ਤੇ ਸੁਹਾਗਾ। ਬਾਕੀ ਬਾਈ ਦੇ ਜੇ ਇੰਨਾ ਦੁੱਧ ਹੋਣਾ ਵੀਰੇ ਤਾਂ ਜਾ ਵੀ ਸਕਦੇ, ਕੋਈ ਸ਼ੱਕ ਵਾਲੀ ਗੱਲ ਵੀ ਨਹੀਂ।
ਹਾਂ
ਤੇ ਲੇਵਾ ਜਮਾ ਟਾਇਟ ਲੇਵੇ ਦੀ ਆ, ਪੂਰੇ ਵਧੀਆ ਹਨਾ, ਜਿਵੇਂ ਬੰਦ ਲੇਵਾ ਕਹਿੰਦੇ, ਜਿਵੇਂ ਜਿਵੇਂ ਢਲਕਮਾ ਲੇਵਾ ਜਾਂ ਨਹੀਂ।
ਹੂੰ
ਮੁੱਲ ਵੀਰੇ ਵੀਡੀਓ ਦੇ ਵਿੱਚ ਹੀ ਕਰਨੇ ਆ।
ਮੁੱਲ ਕਰ ਦਿੰਦੇ ਮੁੱਲ ਇਹਦਾ।
ਹਾਂ ਫਿਰ ਗੱਲ ਹੀ ਮੁਕਾ ਦੇ, ਫਿਰ ਨਾ ਅਗਲਾ ਐਵੇਂ ਫੋਨ ਲਾਈ ਜਾਂਦਾ, ਜਿਹੜੇ ਸੱਜਣ ਮਿੱਤਰ ਨੂੰ ਜ਼ਰੂਰਤ ਹੋਊਗੀ ਫੋਨ ਹੀ ਉਹ ਲਾਊਗਾ।
ਹਾਂ ਹਾਂ, ਮੁੱਲ ਨੱਬੇ ਹਜ਼ਾਰ ਰੁਪਏ ਬਈ ਇਹਦਾ, ਮਾਨਤਾਨ ਹੋ ਜੂਗਾ,
ਮੁੱਲ ਨੱਬੇ ਹਜ਼ਾਰ, ਮਾਨਤਾਨ ਨੈਟ ਕਿੰਨੇ ਦੀ ਦੇਣੀ ਹੈ ਵੈਸੇ?
ਕਰ ਦਾਂਗੇ ਮੌਕੇ ਤੇ ਕਰ ਦਾਂਗੇ।
ਮੌਕੇ ਤੇ ਬਾਈ ਕਹਿੰਦਾ ਮਾਨਤਾਨ ਖੁੱਲਾ ਕਰ ਦੋਗੇ।
ਹਾਂ ਹਾਂ
ਨੱਬੇ ਹਜ਼ਾਰ ਮੁੱਲ ਆ।
ਹਾਂ ਬਈ,
ਤੇ ਬਾਈ ਇਹ ਵੀ ਗੱਲ ਬਹੁਤ ਸੋਹਣੀ ਲੱਗੀ, ਬਾਈ ਨੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਕਰਤਾ। ਨੱਬੇ ਹਜ਼ਾਰ ਮੁੱਲ, ਚੌਵੀ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਨੈਟ। ਤੇ ਨੰਬਰ ਦੋ ਤੇ ਬਾਈ ਜੀ ਆਹ ਕਿੰਨਵੇਂ ਸੂਏ ਤੇ ਕਿੰਨਾ ਦੁੱਧ?
ਇਹ ਵੀ ਪਹਿਲੇ ਸੂਈ ਵੀ ਹੈ ਬਈ, ਦੂਜੇ ਵਾ
ਪਹਿਲੇ ਬਾਈ ਦੇ ਦੱਸਣ ਮੁਤਾਬਕ ਸੂਈ ਵੀ ਆ, ਦੁੱਧ ਕਿੰਨਾ ਬਾਈ ਜੀ?
ਦੂਜੇ ਵਾਸਤੇ ਗੱਭਣ ਹੈ ਇਹ।
ਦੂਜੇ ਵਾਸਤੇ ਸੀਮਨ ਸੂਮਨ ਦਾ ਕੋਈ ਕਨਫਰਮ?
ਹੈਗਾ ਵੱਛੀ ਦੇ ਲੱਗਿਆ ਚਾਲੀ ਚਾਰ ਬੱਤੀ ਦਾ ਸੈਕਟਰ ਸੀ ਲੱਗਿਆ।
ਚਾਲੀ ਚਾਰ ਬੱਤੀ ਸੈਕਸਡ ਲੱਗਿਆ ਵਾ, ਠੀਕ ਆ ਬਾਈ ਜੀ।
ਹਾਂ,
ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਸੱਤ ਮਹੀਨਿਆਂ ਦੀ ਹੋ ਗਈ ਬਈ, ਦੋ ਤਰੀਕ ਨੂੰ ਸੱਤ ਮਹੀਨਿਆਂ ਦੀ ਹੋ ਜੂ।
ਸੱਤ ਮਹੀਨਿਆਂ ਦੀ ਗੱਭਣ ਆ ਤੇ ਦੁੱਧ
ਦੁੱਧ ਹੈਗਾ ਇਹਦੇ ਥੱਲੇ ਚੌਦਾਂ ਕਿੱਲੋ।
ਦੁੱਧ ਹੁਣ ਚੌਦਾਂ ਕਿਲੋ।
ਹਾਂ, ਹੁਣ ਚੌਦਾਂ ਕਿੱਲੋ ਅਗਲਾ ਚੋ ਲਿਆ ਅਗਲਾ।
ਵਾਹ ਕਮਾਲ ਆ ਯਾਰ, ਦੁੱਧ ਚੌਦਾਂ ਕਿਲੋ ਹੁਣ ਵੀ।
ਵਧੀਆ ਦੁੱਧ ਦਿੱਤਾ ਹੋਇਆ ਬਈ ਇਹਦਾ।
ਬਹੁਤ ਸੇਵਾ ਨਾਲ। ਅੱਛਾ ਜੀ, ਕਿੰਨਾ ਦੁੱਧ ਕੱਢਿਆ ਬਾਈ ਸਹੀ ਇਹਨੇ ਸਰ?
ਪਹਿਲਾਂ ਇਹਦਾ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ।
ਠੀਕ ਆ ਬਾਈ ਜੀ, ਤੋਰ ਕੇ ਦਿਖਾ ਦਿਓ ਇੱਕ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਸੱਤ ਮਹੀਨਿਆਂ ਦੀ ਗੱਭਣ ਆ, ਚੌਦਾਂ ਕਿਲੋ ਦੁੱਧ ਹੁਣ ਬਾਈ ਕਹਿੰਦਾ ਤੋਲ ਕੇ ਲੈ ਜਾਓ। ਇਹ ਵੀ ਲੈ ਲੇਵਾ ਇਹਦਾ ਵੀ ਫਿਟਿੰਗ ਵਾਲਾ ਯਾਰ, ਜਮਾ ਐ ਕਮਾਲ ਕਰੀ ਪਈ ਆ ਬਾਈ ਦੀ ਪੂਰੇ ਸ਼ੌਂਕ ਨਾਲ, ਤੇ ਵਧੀਆ ਚੰਗੀਆਂ ਬੱਸੀਆਂ ਲਈ ਬੈਠਾ ਬਾਈ। ਇਹ ਵੀ ਪੂਰੀ ਚੰਗੀ ਆ, ਚਾਲੀ ਚਾਰ ਬੱਤੀ ਦਾ ਸੀਮਨ ਲੱਗਿਆ ਵਾ ਹਨਾ ਬਾਈ,
ਹਾਂ ਬਈ।
ਤੇ ਸੱਤ ਮਹੀਨਿਆਂ ਦੀ ਗੱਭਣ।
ਹਾਂ, ਸੱਤ ਮਹੀਨਿਆਂ ਦੀ ਗੱਭਣ ਹੈ।
ਠੀਕ ਆ ਬਾਈ, ਤੇ ਇਹਦਾ ਮੁੱਲ ਕੀ ਕਰਦੇ ਆ ਆਪਾਂ ਬਾਈ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਏ ਬਈ।
ਅੱਸੀ ਹਜ਼ਾਰ ਰੁਪਏ, ਅੱਸੀ ਹਜ਼ਾਰ ਮਾਨਤਾਨ।
ਹਾਂ, ਹੋ ਜੂ।
ਠੀਕ ਆ ਬਾਈ। ਇੱਕ ਵੀਰੇ ਹੋਰ ਬੇਨਤੀ ਸੀ, ਜਿਵੇਂ ਦੋ ਗਾਈਆਂ ਆਪਣੇ ਕੋਲੇ, ਦੋਨਾਂ 'ਚ ਆਪਾਂ ਨੂੰ ਵੀ ਕੋਈ ਭੂਰ ਸ਼ਰਲੇ ਦੀ ਗਾਰੰਟੀ?
ਨਹੀਂ, ਕੋਈ ਨਹੀਂ, ਜਮਾ ਪੂਰੀ ਵਧੀਆ ਧਾਰ ਬੰਦੀ ਹੈ, ਕੋਈ ਨਹੀਂ।
ਜੇ ਕਈ ਵਾਰ ਕੋਈ ਸੱਜਣ ਮਿੱਤਰ ਚੱਲ ਕੇ ਆਵੇ, ਭੂਰ ਸ਼ਰਲਾ ਨਾ ਹੋਵੇ ਵੀਰ ਬਣੇ।
ਭੋਰਾ ਵੀ ਨਹੀਂ, ਜਮਾ ਥਣ ਥੁਣ ਧਾਰ ਇੱਕੋ ਜੀ, ਚਾਰੇ ਥਣ ਇੱਕੋ ਜੀ।
ਬਸ ਠੀਕ ਆ ਬਾਈ ਜੀ ਦੀ ਉਹ ਵੀ ਗਾਰੰਟੀ ਹੈ, ਕਹਿੰਦਾ ਬਾਈ ਕਹਿੰਦਾ ਜਿੰਨੀਆਂ ਗੱਲਾਂ ਕਹੀਆਂ ਉਨੀਆਂ ਸਾਰੀਆਂ ਸੱਚ ਹੋਣਗੀਆਂ। ਤੇ ਜਿਹੜੇ ਵੀ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ ਬਾਈ, ਇੱਕ ਵਾਰੀ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤੇ ਫੋਨ ਨੰਬਰ ਆਪਣਾ ਦੁਬਾਰਾ ਰਿਪੀਟ ਕਰ ਦਿਓ।
ਨੱਬੇ ਚਾਰ ਸਤਾਰਾਂ ਉੱਨੀ ਨੌ ਇਕਹੱਤਰ।
ਨੱਬੇ ਚਾਰ ਸਤਾਰਾਂ ਉੱਨੀ ਨੌ ਇਕਹੱਤਰ ਬਾਈ ਨਾਲ ਸੰਪਰਕ ਕਰ ਲਓ। ਬਾਈ ਦਾ ਕੋਈ ਵੀ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ, ਤੇ ਬੱਸਾ ਮਗਰ ਹੈਗਾ ਆ ਗਾਂ ਦੇ ਤਾਜੀ ਸੂਈ ਦੀ। ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹ ਦੱਸ ਦਿਨਾਂ ਦੀ ਬਈ, ਦੱਸ ਗਿਆ।
ਦਸ ਦਿਨਾਂ ਦਾ ਸੂਆ ਹੈਗਾ। ਧੰਨਵਾਦ ਜੀ, ਜਿਹੜੇ ਵੀ ਸੱਜਣ ਮਿੱਤਰ ਨੇ ਵੀਡੀਓ ਦੇਖਣ ਬਾਈ ਨਾਲ ਜਰੂਰ ਸੰਪਰਕ ਕਰੋ। ਸਤਿ ਸ਼੍ਰੀ ਅਕਾਲ।